ਮਾਨਸਾ ਸ਼ਹਿਰ ਦੇ ਅੰਦਰ ਕੱਲ੍ਹ ਫਾਇਰਿੰਗ ਕਰਨ ਵਾਲਿਆਂ ਦਾ ਅੱਜ ਮਾਨਸਾ ਪੁਲਿਸ ਨੇ ਕੀਤਾ ਐਨਕਾਊਂਟਰ। ਸ਼ੁੱਕਰਵਾਰ ਨੂੰ ਅੱਠ ਵਜੇ ਦੇ ਲਗਭਗ ਬੈਠੇ ਮਾਨਸਾ ਦੇ ਐਸਐਸਪੀ ਨਾਨਕ ਸਿੰਘ ਨੇ ਦਿੱਤੀ ਜਾਣਕਾਰੀ। ਸ਼ੁੱਕਰਵਾਰ ਨੂੰ ਅੱਠ ਵਜੇ ਦੇ ਲਗਭਗ ਐਸਐਸਪੀ ਮਾਨਸਾ ਨਾਨਕ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੀਤੀ ਕੱਲ੍ਹ ਜੋ ਮਾਨਸਾ ਵਿਖੇ ਫਾਇਰਿੰਗ ਹੋਈ ਸੀ, ਉਸ ਮਾਮਲੇ ਵਿੱਚ ਸਾਡੇ ਵੱਲੋਂ ਟੀਮਾਂ ਬਣਾ ਕੇ ਚੈਕਿੰਗ ਕੀਤੀ ਜਾ ਰਹੀ ਸੀ, ਤਾਂ ਅੱਜ ਪਿੰਡ ਖਿਆਲਾ ਵਿਖੇ ਜਦ ਸਾਡੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਸੀ ਤਾਂ ਕੁਝ ਲੋਕਾਂ ਵੱਲੋਂ ਸਾਡੇ ਇੱਕ ਏਐਸਆਈ ਦੇ ਉੱਤੇ ਫਾਇਰਿੰਗ ਕੀਤੀ, ਜਿਹਦੇ ਬੁਲਟ ਪ੍ਰੂਫ ਜੈਕਟ ਪਾਈ ਹੋਈ ਸੀ, ਉਹ ਇੱਕ ਬੁਲਟ ਉਸ ਦੇ ਵਿੱਚ ਲੱਗਿਆ, ਤਾਂ ਜਵਾਬੀ ਕਾਰਵਾਈ ਕਰਦੇ ਹੋਏ ਦੋ ਵਿਅਕਤੀ ਦੂਜੇ ਪਾਸੋਂ ਵੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪਤਾਲ ਵਿਖੇ ਇਲਾਜ ਦੇ ਲਈ ਲਿਆਂਦਾ ਗਿਆ ਹੈ ਅਤੇ ਦੋ ਹੋਰ ਵਿਅਕਤੀ ਨੇ ਜਿਹੜੇ ਇਹਨਾਂ ਵੱਲੋਂ ਗ੍ਰਿਫਤਾਰ ਕਰ ਲਏ ਗਏ ਨੇ। ਚਾਰ ਟੋਟਲ ਲੋਕ ਇਹਨਾਂ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ। ਉਹਨਾਂ ਦੱਸਿਆ ਕਿ ਜਿਹੜਾ ਇਹਨਾਂ ਵੱਲੋਂ ਕੱਲ੍ਹ ਅਸਲਾ ਵਰਤਿਆ ਗਿਆ ਸੀ ਜਾਂ ਪਿਸਟਲ ਵਰਤਿਆ ਗਿਆ ਸੀ, ਉਹ ਵੀ ਇਹਨਾਂ ਵੱਲੋਂ ਬਰਾਮਦ ਕਰਵਾ ਲਿਆ ਗਿਆ ਹੈ ਅਤੇ ਜਿਹੜਾ ਮੋਟਰਸਾਈਕਲ ਵਰਤਿਆ ਗਿਆ ਸੀ, ਉਹਦੇ ਵੀ ਇਹਨਾਂ ਨੂੰ ਪਤਾ ਲੱਗ ਗਿਆ ਅਤੇ ਉਹ ਵੀ ਆਪਣੇ ਇਹਨਾਂ ਵੱਲੋਂ ਟੀਮ ਭੇਜੀ ਗਈ ਹੈ, ਉਸ ਨੂੰ ਵੀ ਆਪਣੇ ਕਬਜ਼ੇ ਵਿੱਚ ਲੈਣਾ। ਜਿਹੜੀ ਗੱਡੀ ਦੇ ਵਿੱਚ ਇਹਨਾਂ ਨੂੰ ਕੁਝ ਲੋਕ ਬਚਾਉਣ ਦੇ ਲਈ ਆਏ ਹੋਏ ਸਨ, ਉਹ ਵੀ ਇਹਨਾਂ ਵੱਲੋਂ ਆਪਣੇ ਕਬਜ਼ੇ ਵਿੱਚ ਲੈ ਲਈ ਹੈ। ਟੋਟਲ ਚਾਰ ਲੋਕ ਇਹਨਾਂ ਵੱਲੋਂ ਆਪਣਾ ਗ੍ਰਿਫਤਾਰ ਕਰ ਲਏ ਹਨ।
ਸਰ, ਦਿਨ ਦਿਹਾੜੇ ਫਾਇਰਿੰਗ ਹੋਈ ਸੀ ਕੱਲ੍ਹ ਤੇ ਕੱਲ੍ਹ ਦੀ ਤਫਤੀਸ਼ ਜਿਹੜੀ ਚੱਲ ਰਹੀ ਸੀ, ਕੀ ਸਰ ਹੋਇਆ ਸਾਰਾ?
ਕੱਲ੍ਹ ਮਾਨਸਾ ਸ਼ਹਿਰ 'ਚ ਦੋ ਵਾਰਦਾਤਾਂ ਹੋਈਆਂ ਸੀ। ਇੱਕ ਜਗ੍ਹਾ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਦੂਜੀ ਜਗ੍ਹਾ ਤੇ ਫਾਇਰ ਹੋਏ ਸੀ। ਅਸੀਂ ਨਾਲ ਦੀ ਨਾਲ ਹੀ ਟੀਮਾਂ ਬਣਾ ਕੇ ਉੱਥੇ ਪਹੁੰਚੇ ਸੀ, ਪੁਲਿਸ ਦੀ ਪ੍ਰੈਜ਼ੈਂਸ ਉੱਥੇ ਹੋਈ ਸੀ। ਅਸੀਂ ਸਾਰੇ ਪਾਸੇ ਨਾਕਾਬੰਦੀ ਕਰਾਈ ਸੀ। ਜਦੋਂ ਇਨਫੋਰਮੇਸ਼ਨ ਇਹ ਆਈ, ਉਸ ਇਨਫੋਰਮੇਸ਼ਨ ਤੇ ਜਿਹੜੀਆਂ ਟੀਮਸ ਬਣਾਈਆਂ ਸੀਗੀਆਂ ਸੀਆਈਏ ਦੀਆਂ, ਸਪੈਸ਼ਲ ਬ੍ਰਾਂਚ ਦੀਆਂ ਤੇ ਸਾਡੇ ਇੰਚਾਰਜ ਟ੍ਰੇਨਿੰਗ ਸਕੂਲ ਨੇ, under supervision of D S P Mansa, D S P D ਤੇ ਐਸਪੀਡੀ ਸਾਹਿਬ। ਸੋ ਇਹਨਾਂ ਟੀਮਸ ਨੇ ਕੱਲ੍ਹ ਦੁਪਹਿਰ ਤੋਂ ਹੀ ਚੰਗਾ ਕੰਮ ਕਰਦੇ ਹੋਏ ਥਰੂ ਟੈਕਨੀਕਲ ਇੰਟੈਲੀਜੈਂਸ ਤੇ ਹਿਊਮਨ ਇੰਟੈਲੀਜੈਂਸ ਦੇ ਥਰੂ ਚਾਰ ਬੰਦੇ ਇਹਦੇ ਚ ਅਰੈਸਟ ਕਰ ਲਏ ਨੇ। ਸੋ ਜਿਹੜਾ ਅੱਜ ਖਿਆਲੇ ਐਕਸਚੇਂਜ ਆਫ ਫਾਇਰ ਹੋਇਆ ਬਿਟਵੀਨ ਦਾ ਪੁਲਿਸ ਪਾਰਟੀ ਤੇ ਅਕਿਊਜ਼ਡ ਜਿਹੜੇ ਸੀਗੇ, ਉਹਦੇ 'ਚ ਸਾਡਾ ਇੱਕ ਏਐਸਆਈ ਹੈ ਬਿੱਕਰ ਸਿੰਘ, ਜਿਹਦੇ ਬੁਲਟ ਪ੍ਰੂਫ ਜੈਕਟ ਪਾਈ ਸੀ, ਉਹਦੇ ਬੁਲਟ ਪ੍ਰੂਫ ਜੈਕਟ ਵਿੱਚ ਵੀ ਬੁਲਟ ਲੱਗੀ ਹੈ ਤੇ ਜਵਾਬੀ ਜਦੋਂ ਫਾਇਰ ਪੁਲਿਸ ਵੱਲੋਂ ਕੀਤਾ ਗਿਆ, ਉਹਦੇ ਵਿੱਚ ਇਹਨਾਂ ਦੇ ਇੱਕ ਅਕਿਊਜ਼ਡ ਹੈ ਜ- ਜਿਹੜਾ ਨਾਮ ਹੈ ਡੈਨੀ, ਓਮਕਾਰ ਸਿੰਘ ਡੈਨੀ, ਉਹਦੇ ਗੁੱਟ ਵਿੱਚ ਫਾਇਰ ਲੱਗਾ ਤੇ ਜਿਹੜਾ ਦੂਜਾ ਅਕਿਊਜ਼ਡ ਸੀ ਗੁਰਜਿੰਦਰ, ਜਿਹੜੇ ਦੋ ਬੰਦੇ ਉੱਥੇ ਮੌਕੇ ਤੇ ਆਏ ਸੀ, ਗੁਰਜਿੰਦਰ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਹਦਾ ਪੈਰ ਵਿੱਚ ਸੱਟ ਲੱਗੀ। ਸਿਮਿਲਰਲੀ ਦੋ ਬੰਦੇ ਹੋਰ ਸੀਗੇ ਜਿਹੜੇ ਬਾਅਦ ਚ ਇਹਨਾਂ ਨੂੰ ਭੱਜਣ ਚ ਜਿਨ੍ਹਾਂ ਨੇ ਮਦਦ ਕੀਤੀ ਹੈ, ਗੱਡੀ ਲੈ ਕੇ ਆਏ ਸੀ, ਆਈ ਟੈਨ ਗੱਡੀ ਹੈ, ਉਹ ਗੱਡੀ ਵੀ ਰਿਕਵਰ ਕਰ ਲਈ ਗਈ ਹੈ ਤੇ ਜਿਨ੍ਹਾਂ ਨੇ ਇਹਨਾਂ ਨੂੰ ਭਜਾਇਆ ਸੀ ਉਹ ਦੋਵੇਂ ਭਰਾ ਨੇ, ਜਸਪ੍ਰੀਤ ਸਿੰਘ ਤੇ ਲਵਪ੍ਰੀਤ ਸਿੰਘ, ਉਹਨਾਂ ਦੋਵਾਂ ਨੂੰ ਵੀ ਅਰੈਸਟ ਕਰ ਲਿਆ ਗਿਆ। ਤੇ ਜਿਹੜਾ ਅੱਜ ਐਕਸਚੇਂਜ ਆਫ ਫਾਇਰ ਹੋਇਆ, ਉਹਦੇ 'ਚ ਤਿੰਨ ਸੌ ਸੱਤ ਦਾ ਪਰਚਾ ਦਰਜ ਕੀਤਾ ਜਾ ਰਿਹਾ। ਕੱਲ੍ਹ ਜਿਹੜਾ ਦੋ ਇਨਸੀਡੈਂਟ ਹੋਏ ਸੀ, ਉਹਨਾਂ ਦੋਵਾਂ 'ਚ ਵੀ ਤਿੰਨ ਸੌ ਸੱਤ ਦੇ ਪਰਚੇ ਦਰਜ ਨੇ।
ਇਹਦੇ 'ਚ ਵੈਪਨ ਜਿਹੜਾ ਕੱਲ ਯੂਜ਼ ਕੀਤਾ ਗਿਆ ਸੀ, ਉਹ ਵੀ ਰਿਕਵਰ ਕਰ ਲਿਆ ਗਿਆ। ਜਿਹੜੀ ਬਾਈਕ ਸੀ, ਉਹ ਵੀ ਰਿਕਵਰ ਕਰਨੀ ਹੈ, ਉਹ ਸਾਡੀ ਟੀਮ ਗਈ ਹੋਈ ਹੈ ਰਿਕਵਰ ਕਰਨ ਵਾਸਤੇ, ਤੇ ਜਿਹੜੀ ਗੱਡੀ ਤੇ ਭੱਜੇ ਸੀ, ਉਹ ਗੱਡੀ ਵੀ ਰਿਕਵਰ ਕਰ ਲਈ ਗਈ।
ਸਰ, ਰਿਕਾਰਡ ਕੀ ਹੈ ਨਾ?
ਜਿਹੜੇ ਦੋ ਮੇਨ ਅਕਿਊਜ਼ ਨੇ ਜਿਨ੍ਹਾਂ ਨੇ ਉੱਥੇ ਫਾਇਰਿੰਗ ਕੀਤੀ ਸੀਗੀ, ਇੱਕ ਬਾਈਕ ਤੇ ਸੀ ਮੁੰਡਾ ਤੇ ਇੱਕ ਜਿਹਨੇ ਦੂਜੇ ਨੇ ਫਾਇਰ ਕੀਤਾ ਸੀ, ਇਹਨਾਂ ਦੋਨਾਂ ਤੇ ਮਲਟੀਪਲ ਐਫ ਆਈ ਆਰਸ ਦਰਜ ਨੇ। ਆਰਮਸ ਐਕਟ ਦੀਆਂ ਵੀ ਨੇ, ਰੋਬਰੀ ਦੀਆਂ ਵੀ ਨੇ, ਤਿੰਨ ਸੌ ਸੱਤ, ਤਿੰਨ ਸੌ ਅੱਠ ਦੀਆਂ, ਲੜਾਈ ਝਗੜੇ ਦੀਆਂ। ਸੋ ਬਾਕੀ ਇਹਨਾਂ ਦਾ ਰਿਕਾਰਡ ਕਢਵਾ ਰਹੇ ਹਾਂ। ਸੋ ਇਹਦੇ ਚ ਵਿਦਇਨ ਛੱਤੀ, ਚੌਵੀ ਟੂ ਛੱਤੀ ਆਵਰਸ ਅਸੀਂ ਅਕਿਊਜ਼ ਨੂੰ ਅਰੈਸਟ ਕੀਤਾ ਤੇ ਇਹਨੂੰ ਪੂਰੇ ਨੂੰ ਜਿਹੜਾ ਕੇਸ ਹੈ, ਉਹ ਟਰੇਸ ਕੀਤਾ। ਇਹ ਕਿਹਦੇ ਕਹਿਣ ਤੇ ਇਹਨਾਂ ਨੇ ਕੀਤਾ, ਕੌਣ ਇਹਦੇ ਪਿੱਛੇ ਹੈ, ਉਹਦੀ ਤਫਤੀਸ਼ ਚੱਲ ਰਹੀ ਹੈ। ਉਹ ਅੱਗੇ ਜਿਹੜੀ ਵੀ ਤਫਤੀਸ਼ ਹੋਊਗੀ, ਤੁਹਾਡੇ ਧਿਆਨ ਚ ਲਿਆਈ ਜਾਊਗੀ ਨਾਲ।